ਸਾਥੀ ਸੋਨਾ ਤੇ ਹੋਰ ਵਿਅਕਤੀ ਜਿਹੜੇ ਨੇ, ਉਹ ਉਹਨਾਂ ਨੂੰ ਹਿੰਦ ਪਾਕ ਬਾਰਡਰ ਤੋਂ heroin ਦੀ ਇੱਕ ਖੇਪ ਮਿਲੀ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੀ ਨੌਲੇਜ 'ਚ ਲਿਆ ਕੇ ਤੇ ਇਹ ਰਮਦਾਸ ਅਜਨਾਲਾ ਰੋਡ ਤੇ ਨਾਕਾ ਲਾਇਆ ਗਿਆ ਤੇ BSF ਤੇ ਸੀਆਈਏ ਗੁਰਦਾਸਪੁਰ ਦੀ ਟੀਮ ਨਾਲ ਸਾਂਝਾ ਆਪਰੇਸ਼ਨ ਕਰਕੇ ਇਹਨਾਂ ਜਦੋਂ ਗੱਡੀ, ਇਹਨਾਂ ਦੀ ਇਨੋਵਾ ਗੱਡੀ ਆ ਰਹੀ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਿਸ ਵਿੱਚੋਂ ਜਿਹੜਾ ਵਾ ਉਹ ਅੱਧਾ ਕਿਲੋ ਹੈਰੋਇਨ ਰਿਕਵਰ ਹੋਈ ਹੈ ਤੇ ਇਹਨਾਂ ਦੇ ਜਿਹੜੇ ਦੋ ਸਾਥੀ ਆ, ਉਹ ਭੱਜਣ ਵਿੱਚ ਹਨੇਰੇ ਦਾ ਫਾਇਦਾ ਕਾਮਯਾਬ ਹੋ ਗਏ ਆ। ਉਹਨਾਂ ਨੂੰ ਆਪਾਂ ਫਰਦਰ ਇਨਵੈਸਟੀਗੇਸ਼ਨ ਉਹਨਾਂ ਨੂੰ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ, ਹਰਮੀਤ ਸਿੰਘ।
ਕੋਈ ਦੱਸਿਆ ਜਾ ਰਿਹਾ ਕੋਈ ਰਿਲੇਸ਼ਨ ਵੀ ਹੈ ਕਿਸੇ ਪਾਸੇ ਨਾਲ?
ਇਹਨਾਂ ਦੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਪਾਕਿਸਤਾਨ ਇਹਨਾਂ ਦੇ ਕਿਹਨਾਂ ਨਾਲ ਰਿਲੇਸ਼ਨ ਹੈ ਤੇ ਇਹ ਜਿਹੜੀ ਖੇਪ ਹੀ ਇਹਨਾਂ ਅੱਗੇ ਕਿਹਨਾਂ ਨੂੰ ਸਪਲਾਈ ਕਰਦੇ।
ਮਾਸਟਰਮਾਈਂਡ ਸੀ ਕਿ ਜਾਂ ਇਹ ਪਾਂਡੀ ਸੀ?
ਨਹੀਂ, ਇਹ ਮਾਸਟਰਮਾਈਂਡ ਹੀ ਆ ਤਿੰਨੇ। ਹਾਂਜੀ।
ਇਹ ਰਾਤੀ ਫੜੇ ਜੀ ਸਰ?
ਹਾਂ, ਕੱਲ ਰਾਤ ਸ਼ਾਮ ਨੂੰ।
ਇਹ ਡੇਰਾ ਬਾਬਾ ਨਾਨਕ ਸੈਕਟਰ ਤੇ ਜੀ?
ਹਾਂ, ਇਹ ਅਜਨਾਲਾ ਰਮਦਾਸ ਰੋਡ ਤੋਂ।
ਠੀਕ।
ਦਿਆਲ ਭੱਟੀ ਪਿੰਡ ਆ ਉੱਥੇ।
ਸਰ, ਹੋਰ ਵੀ ਉਮੀਦ ਹੋ ਸਕਦੀ ਹੈ ਇਹਨਾਂ ਕੋਲੋਂ ਕੋਈ ਬਰਾਮਦ?
ਬਿਲਕੁਲ ਜੀ, ਬਿਲਕੁਲ ਉਮੀਦ ਹੈਗੀ ਆ। ਅੱਜ ਇਹਨਾਂ ਦਾ ਰਿਮਾਂਡ ਲੈ ਕੇ ਫੇਰ ਅੱਗੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਕਿੰਨੇ ਸਾਥੀ ਨੇ?
ਇਹ ਤਿੰਨ ਸਾਥੀ ਨੇ। ਹਾਂ, ਦੋ ਭਗੌੜੇ ਆ, ਇਹ ਇੱਕ ਫੜਿਆ ਗਿਆ।
ਸਰ, ਕੀ ਕੀ ਇਹਨਾਂ ਕੋਲ ਬਰਾਮਦ ਕੀਤਾ ਗਿਆ?
ਅੱਧਾ ਕਿਲੋ ਹੈਰੋਇਨ, ਇੱਕ ਇਨੋਵਾ ਗੱਡੀ ਹੈ, ਉਹ ਬਰਾਮਦ ਹੋਈ ਹੈ।
ਕਿਹੜੀ ਜਗ੍ਹਾ ਤੋਂ?
ਇਹ ਡਿਆਲ ਭੱਟੀ ਪਿੰਡ ਤੋਂ, ਅਜਨਾਲਾ ਰਮਦਾਸ ਰੋਡ ਤੇ।